ਮੈਨੂੰ ਇੱਕ ਦੋਧੀ ਮਿਲਿਆ, ਦੁੱਧ ਵਾਲਾ। ਉਹ ਕਹਿੰਦਾ ਜੀ, ਧੰਨਵਾਦ ਤੁਹਾਡਾ। ਮੈਂ ਕਿਹਾ ਕੀ? ਬਹੁਤ ਵਧੀਆ ਕੀਤਾ ਕਹਿੰਦੇ ਤੁਸੀਂ ਦੋਧੀਆਂ ਵਾਸਤੇ। ਮੈਂ ਕਿਹਾ ਯਾਰ, ਮੈਂ ਤਾਂ ਦੋਧੀਆਂ ਵਾਸਤੇ ਕੋਈ ਸਕੀਮ ਹੀ ਨਹੀਂ ਲੈ ਕੇ ਆਇਆ ਹਜੇ ਤੱਕ। ਤੇ ਕੀ ਵਧੀਆ? ਕਹਿੰਦਾ ਜੀ, ਅਸਲ 'ਚ ਮੈਨੂੰ ਪਹਿਲਾਂ ਹਰ 3 ਮਹੀਨਿਆਂ ਬਾਅਦ ਮੇਰਾ ਹਿਸਾਬ ਕਰਦੇ ਸੀਗੇ ਲੋਕ। 3 ਮਹੀਨੇ ਮੈਂ ਦੁੱਧ ਘਰਾਂ 'ਚ ਪਾਉਂਦਾ ਸੀਗਾ, 3 ਮਹੀਨੇ ਬਾਅਦ ਮੇਰਾ ਹਿਸਾਬ ਹੁੰਦਾ ਸੀ। ਹੁਣ ਜੀ ਮੇਰਾ ਹਰ 10 ਦਿਨਾਂ ਬਾਅਦ ਮੈਨੂੰ ਲੋਕ ਜਿਹੜੇ ਨੇ ਉਹ ਪੈਸੇ ਦੇ ਦਿੰਦੇ ਮੇਰੇ। ਮੈਂ ਕਿਹਾ ਵੀ ਇਹ 'ਚ ਮੇਰਾ ਕੀ ਯੋਗਦਾਨ ਹੈ? ਕਹਿੰਦੇ ਤੁਸੀਂ ਬਿਜਲੀ ਫ੍ਰੀ ਕਰਤੀ ਤੇ ਤੁਸੀਂ ਕਹਿੰਦਾ ਆਮ ਆਦਮੀ ਕਲੀਨਿਕ ਖੋਲ੍ਹਤੇ, ਉਹਨਾਂ ਦੇ ਦਵਾਈ ਦੇ ਤੇ ਬਿਜਲੀ ਦੇ ਬਿੱਲ ਦੇ ਪੈਸੇ ਬਚਣ ਲੱਗ ਗਏ, ਉਹ ਸਾਨੂੰ 10-10 ਦਿਨਾਂ ਬਾਅਦ ਉਹ ਸਾਨੂੰ ਪੈਸੇ ਦੇਣ ਲੱਗ ਗਏ। ਤੇ ਮੇਰਾ ਵੀ ਤਾਂ ਫਾਇਦਾ ਹੋ ਗਿਆ ਜੀ, ਮੈਂ 3 ਮਹੀਨੇ ਵੇਟ ਕਰਦਾ ਸੀਗਾ, ਕਿੱਥੇ ਮੈਨੂੰ 10 ਦਿਨਾਂ ਬਾਅਦ, ਕਿਉਂਕਿ ਤੁਹਾਡੇ ਪੈਸੇ ਬਚਣ ਲੱਗ ਗਏ, ਸਕੂਲ ਵਧੀਆ ਬਣ ਗਏ, ਪ੍ਰਾਈਵੇਟ ਚੋਂ ਕੱਢ ਕੇ ਬੱਚਾ ਸਕੂਲ ਚ ਲਾ ਲਿਆ, ਸਰਕਾਰੀ ਚ ਲਾ ਲਿਆ, ਉਹ ਫੀਸ ਬਚ ਗਈ, ਕਬੀਲਦਾਰੀ ਅਪ ਹੋ ਗਈ। ਸੋ ਕਬੀਲਦਾਰੀ ਕੱਲੀ ਮਰਦ, ਜਿਹੜੇ ਸਾਡੇ ਪੁਰਸ਼ ਮੈਂਬਰ ਨੇ ਉਹੀ ਨਹੀਂ ਚਲਾਉਂਦੇ। ਕਬੀਲਦਾਰੀ ਆ ਕੇ ਤਾਂ ਤੁਹਾਡੇ ਹਿੱਸੇ ਆਉਂਦੀ ਹੈ ਵੀ ਕਿਵੇਂ ਚਲਾਉਣਾ ਘਰ। ਉਹ ਕਹਿੰਦੇ ਵੀ ਮਕਾਨ ਬੰਦੇ ਬਣਾਉਂਦੇ ਆ, ਪਰ ਉਹਨੂੰ ਘਰ ਜਨਾਨੀ ਬਣਾਉਂਦੀ ਹੈ। ਉਹਨੂੰ ਸ਼ਿੰਗਾਰਨਾ, ਉਹਨੂੰ ਸਜਾਉਣਾ, ਇਹ ਤਾਂ ਤੁਹਾਡੇ ਹਿੱਸੇ ਆਇਆ, ਕੁਦਰਤ ਵੱਲੋਂ ਆਇਆ।